40-50 ਤਰ੍ਹਾਂ ਦੇ ਸੰਦ ਇਹਦੇ ਨਾਲ ਕੰਮ ਕਰਦੇ ਨੇ।
40-50 ਤਰ੍ਹਾਂ ਦੇ?
ਹਾਂਜੀ ਹਾਂਜੀ ਹਾਂਜੀ। ਜਿਵੇਂ ਕਿ ਪਹਿਲਾਂ ਅਸੀਂ ਇਹਦੇ ਨਾਲ ਮਸ਼ੀਨ ਨਾਲ ਰੂਟਾਵੇਟਰ ਦਿੰਦੇ 4 ਫੁੱਟ ਦਾ।
4 ਫੁੱਟ ਦਾ ਇਹਦੇ ਨਾਲ ਹੀ ਆ ਜਾਊਗਾ।
4 ਫੁੱਟ ਦਾ ਮਸ਼ੀਨ ਦੇ ਨਾਲ ਹੀ ਆਊਗਾ ਜੀ।
ਠੀਕ ਹੈ ਜੀ।
ਉਦੋਂ ਬਾਅਦ ਆ ਦੋ ਚਾਰ ਅਟੈਚਮੈਂਟਾਂ ਤੁਹਾਡੇ ਮੂਹਰੇ ਨੇ। ਸੁੱਕੇ ਦੇ ਵਾਓ, ਕੱਦੂ ਕਰ ਲਓ, ਜਿਵੇਂ ਮਰਜ਼ੀ ਭਜਾ ਲਓ ਇਹਨੂੰ।
ਠੀਕ ਹੈ, ਕੱਦੂ ਕਰਦੇ ਆ, ਜੇ ਮਰਜ਼ੀ ਭਜਾ ਲਓ, ਤੇਲ ਓਨਾ ਹੀ ਖਾਊਗਾ।
ਲੰਬੀ ਰੇਸ ਦਾ ਘੋੜਾ ਏ, ਤੇਲ ਓਨਾ ਹੀ ਖਾਊਗਾ।
ਲੈ ਵੀ ਇਹ ਵੀ ਬਾਈ ਨੇ ਗਾਰੰਟੀ ਦੇ ਦਿੱਤੀ, ਕਹਿੰਦਾ ਤੇਲ ਵੀ ਓਨਾ ਹੀ ਖਾਊਗਾ। ਤੇ ਬਾਈ ਇਹ ਇੱਥੇ ਆ ਕੇ ਖਰੀਦਣਾ ਪੈਂਦਾ ਆਪਾਂ ਨੂੰ ਕਿ ਆਪਾਂ ਡਿਲੀਵਰੀ ਵੀ ਕਰ ਦਿੰਨੇ ਇਹਦੀ?
ਅਸੀਂ ਤਾਂ ਕਹਿੰਦੇ ਆ ਵੀ ਕਿਸਾਨ ਵੀਰਾਂ ਵਾਸਤੇ ਰਹਿਣ ਦਾ, ਖਾਣ ਦਾ, ਪੀਣ ਦਾ ਰਾਜਾ ਇੰਟਰਪ੍ਰਾਈਜ਼ ਕੰਪਨੀ ਦੇ ਵਿੱਚ ਸਾਰਾ ਪ੍ਰਬੰਧ ਕੀਤਾ ਗਿਆ ਹੈਗਾ।
ਹੂੰ ਹੂੰ ਲੈ ਵੀ
ਕੰਪਨੀ ਦੇ ਵਿਜ਼ਿਟ ਕਰੋ, ਮਸ਼ੀਨ ਦਾ ਡੈਮੋ ਲਓ, ਸੰਦ ਚਲਾ ਕੇ ਦੇਖੋ, ਉਸ ਤੋਂ ਬਾਅਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਆ ਬਹੁਤ ਵਧੀਆ ਹੋਵੋਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਹ ਮਿੰਨੀ ਟਰੈਕਟਰ ਦਿਖਾਉਣਾ ਹੈ ਤੇ ਆਪਾਂ ਬਾਈ ਹੋਰਾਂ ਤੋਂ ਲਵਾਂਗੇ ਜਾਣਕਾਰੀ ਵੀ ਇਹਨੂੰ ਮਿੰਨੀ ਟਰੈਕਟਰ ਕਿਉਂ ਕਹਿੰਦੇ ਆ, ਕਿਉਂਕਿ ਦੇਖੋ ਇਹਦੀ ਸ਼ਕਲ ਸੂਰਤ ਸਾਰੀ ਟਰੈਕਟਰ ਵਾਲੀ ਤੇ ਕੰਮ ਟਰੈਕਟਰ ਵਾਲੇ ਕਰਦਾ ਵੀ ਹੈ ਕਿ ਨਹੀਂ ਕਰਦਾ, ਇਹ ਆਪਾਂ ਬਾਈ ਤੋਂ ਪੁੱਛਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ।
ਤੇ ਇਸ ਟਾਈਮ ਆਪਾਂ ਕਿਹੜੀ ਜਗ੍ਹਾ ਦੇ ਉੱਤੇ ਖੜੇ ਆ ਜੀ?
ਆਪਾਂ ਅੱਜ ਖੜੇ ਆ ਜੀ ਰਾਜਾ ਇੰਟਰਪ੍ਰਾਈਜ਼ ਕੰਪਨੀ ਵਿੱਚ ਖੜੇ ਆ, ਜਿਹੜੀ ਕਿ ਲੁਧਿਆਣਾ ਤੋਂ ਲੈ ਕੇ ਮਲੇਰਕੋਟਲਾ ਰੋਡ ਤੇ ਹਾਈਵੇ ਤੇ ਬਲਵੀਰ ਦੇ ਢਾਬੇ ਦੇ ਸਾਹਮਣੇ ਬਿਲਕੁਲ ਸਥਿਤ ਹੈਗੀ ਆ।
ਠੀਕ ਹੈ ਜੀ, ਇਹ ਲੋਕੇਸ਼ਨ ਆ ਹਨਾ।
ਹਾਂਜੀ, ਇਹ ਲੋਕੇਸ਼ਨ ਹੈ ਜੀ।
ਤੇ ਆਪਾਂ ਗੱਲ ਕਰੀਏ ਵੀ ਮਿੰਨੀ ਟਰੈਕਟਰ ਦੀ, ਇਹ ਚੀਜ਼ ਕੀ ਹੈ? ਟਰੈਕਟਰ ਹੀ ਹੈ, ਮਿੰਨੀ ਟਰੈਕਟਰ ਕੀ ਚੀਜ਼ ਹੈ ਇਹ?
ਇਹ ਬਾਈ ਜੀ ਇਹ ਟਰੈਕਟਰ ਹੀ ਹੈਗਾ ਵਾ। ਲੋਕੀ 5-5 ਲੱਖ ਟਰੈਕਟਰ ਖਰੀਦਦੇ ਆ, 5 ਲੱਖ ਲਾਉਣ ਦੀ ਲੋੜ ਨਹੀਂ ਹੈਗੀ।
ਅੱਛਾ।
ਛੋਟੇ ਤੋਂ ਛੋਟਾ ਕਿਸਾਨ ਖਰੀਦ ਸਕਦਾ, ਵੱਡੇ ਤੋਂ ਵੱਡਾ ਖਰੀਦ ਸਕਦਾ ਵਾ। ਇਹਨੂੰ ਰੂਟਾਵੇਟਰ ਵੀ ਕਹਿੰਦੇ ਆ, ਇਹਨੂੰ ਪਾਵਰ ਟਿਲਰ ਵੀ ਕਹਿੰਦੇ, ਇਹਨੂੰ ਪਾਵਰ ਵੀਡਰ ਵੀ ਕਹਿੰਦੇ ਆ।
ਇਹ ਕੰਮ ਕੀ ਆਉਂਦਾ ਬਾਈ ਜੀ ਕਿਸਾਨ ਦੇ?
ਇਹ ਕੰਮ ਵੀਰੇ ਹਰ ਕਿਸਾਨ ਦੀ ਜ਼ਰੂਰਤ ਦਾ ਸਮਾਨ ਹੈਗਾ ਵਾ। ਖੇਤ ਵਾਹ ਲਓ, ਗੰਨਾ ਗੁਡਾਈ ਕਰ ਲਓ, ਸਬਜ਼ੀ ਗੁਡਾਈ ਕਰ ਲਓ, ਹਰ ਪ੍ਰਕਾਰ ਦੀ ਖੇਤੀ ਵਿੱਚ ਇਹ ਕਾਮਯਾਬ ਆ।
A to Z ਕੰਮ ਕਰੂਗਾ ਇਹ।
ਹਾਂਜੀ,
ਕੰਮ ਤਾਂ ਬਾਈ ਜੀ ਤੁਸੀਂ ਕਹਿਤਾ ਹਨਾ ਆਪਾਂ ਨੂੰ A to Z ਕਰਦਾ, ਇਹਦੇ ਵਾਸਤੇ ਪਾਵਰ ਵੀ ਤਾਂ ਚਾਹੀਦੀ ਹੋਣੀ ਆ। ਕਿੰਨੀ ਪਾਵਰ ਇਹ ਹੁੰਦਾ?
ਪਾਵਰ ਦੀ ਗੱਲ ਬਿਲਕੁਲ ਭਾਈ ਸਾਹਿਬ ਤੁਸੀਂ ਬਿਲਕੁਲ ਜਾਇਜ਼ ਗੱਲ ਕੀਤੀ ਹੈਗੀ ਹੈ। ਪਾਵਰ ਇਹ ਹੈਗਾ ਸਾਡਾ ਹੈਗਾ 2025 ਦਾ ਪ੍ਰੀਮੀਅਮ ਬੁੱਲ ਮਾਡਲ, ਜੋ ਕਿ ਨਿਊ ਸੀਰੀਜ਼ ਲਾਂਚ ਕੀਤੀ ਗਈ ਸਾਡੇ ਐਸ ਰਾਜਾ ਬਾਈ ਨੇ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਇਹਦੀ ਜਿਹੜੀ ਪਾਵਰ ਹੈਗੀ ਹੈ 8 HP ਹੈਗੀ ਹੈ। ਜਿਹੜਾ ਇਹਦੇ ਵਿੱਚ ਇੰਜਣ ਅਸੀਂ ਲਗਾਇਆ ਹੈਗਾ ਬਹੁਤ ਹੀ ਖਾਸ ਸਪੈਸ਼ਲ ਇੰਜਣ ਹੈਗਾ, ਜਾਪਾਨ ਦਾ ਮਾਡਲ ਹੈਗਾ, 8 HP ਦੀ ਪਾਵਰ ਹੈਗੀ ਆ, ਟਰਬੋ ਇੰਜਣ ਹੈਗਾ,
ਠੀਕ ਹੈ। 8 ਹਾਰਸ ਪਾਵਰ ਦਾ ਟਰਬੋ ਇੰਜਨ ਹੈ ਇਹਦੇ ਵਿੱਚ, ਜਾਪਾਨ ਦਾ।
ਟਰਬੋ ਇੰਜਣ ਲੱਗਿਆ ਹੈ ਜੀ। ਹਾਂਜੀ ਹਾਂਜੀ। ਤੁਹਾਨੂੰ ਅੱਜ ਕੱਲ੍ਹ ਕਿਸਾਨ ਵੀਰ ਪਹਿਲਾਂ ਬਲਦ ਲੈ ਕੇ ਚੱਲਦੇ ਸੀਗੇ 2 2 4 4, ਬਲਦ ਲੈਣ ਦੀ ਲੋੜ ਨਹੀਂ ਹੈਗੀ।
ਠੀਕ ਹੈ।
ਇਹਦੇ ਵਿੱਚ 8 ਬਲਦਾਂ ਦੀ ਤਾਕਤ ਹੈਗੀ ਆ।
ਵੀ 8 ਹਾਰਸ ਪਾਵਰ ਦਾ ਬਾਈ ਮਤਲਬ ਹੀ ਇਹ ਹੈ ਵੀ 8 ਘੋੜਿਆਂ ਜਿੰਨੀ ਪਾਵਰ ਹੈ ਇਹਦੇ ਵਿੱਚ।
ਹਾਂਜੀ ਹਾਂਜੀ, 8 ਘੋੜੇ।
ਠੀਕ ਹੈ। ਤੇ ਬਾਈ ਤੁਸੀਂ ਜਾਪਾਨ ਦੀ ਗੱਲ ਕਰੀ ਵੀ ਇਹ ਕੀ ਪ੍ਰੂਫ ਆਪਣੇ ਕੋਲੇ ਵੀ ਜਾਪਾਨ ਦਾ ਇੰਜਨ ਹੈ?
ਬਿਲਕੁਲ
ਸਟੀਕਰ ਤਾਂ ਕੋਈ ਮਰਜ਼ੀ ਲਾ ਦੂਗਾ ਚੱਕ ਕੇ।
ਸਾਡੀ ਕੰਪਨੀ ਰਾਜਾ ਇੰਟਰਪ੍ਰਾਈਜ਼ ਦੇ ਵਿੱਚ ਬਣਿਆ ਹੋਇਆ ਇਹ ਮਾਡਲ ਹੈਗਾ ਜੈਪਨੀਜ਼ ਬੁੱਲ ਪ੍ਰੀਮੀਅਮ 2025 ਦਾ।
ਠੀਕ ਹੈ।
ਇਹਦਾ ਜਿਹੜਾ ਮਾਡਲ ਹੈਗਾ ਵਾ R107 Pro ਟਰਬੋ, ਇਹਦੀ ਜਿਹੜੀ CC power ਹੈਗੀ ਹੈ 255 CC ਹੈਗੀ ਹੈ ਜੀ, 3600 RPM ਹੈਗੇ ਇਹਦੇ RPM।
ਠੀਕ ਹੈ। 3600 RPM ਹੈ, 255 CC, 255 CC ਦਾ ਇੰਜਨ ਹੈ।
ਹਾਂਜੀ ਹਾਂਜੀ, 255 CC।
ਵੀ ਮੋਟਰਸਾਈਕਲ ਦੀ ਆਪਾਂ ਗੱਲ ਕਰਦੇ ਹਾਂ 100 CC engine ਹੁੰਦਾ ਨਾ ਉਹਦੇ ਵਿੱਚ, ਉਸ ਹਿਸਾਬ ਨਾਲ 255 CC ਦਾ ਇੰਜਨ ਹੈ ਇਹਦੇ ਵਿੱਚ ਤੇ 8 ਹਾਰਸ ਪਾਵਰ ਆ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ ਭਾਈ ਸਾਹਿਬ, ਬਿਲਕੁਲ।
ਤੇ ਬਾਈ ਆਹ ਕੀ ਚੀਜ਼ ਲੱਗੀ ਹੈ ਲਾਟੂ ਜਿਹਾ ਇਹ ਫਿਰ ਕੀ?
ਬਾਈ ਇਹ ਲਾਟੂ ਨਹੀਂ ਹੈਗਾ ਯਾਰ, ਕੀ ਗੱਲ ਕਰਤੀ ਤੁਹਾਨੂੰ, ਲਾਟੂ ਦਿੰਦਾ ਯਾਰ।
ਉਹ ਬਾਈ ਲਾਟੂ ਕਹਿ ਕੇ ਤਾਂ ਮਜ਼ਾਕ ਜਿਹਾ ਉਡਾਤਾ ਯਾਰ। ਉਹ ਬਾਈ ਸੈਲਫ ਹੈ ਇਹ।
ਸੈਲਫ ਸਟਾਰਟ ਹੈ ਇਹ?
ਸੈਲਫ ਸਟਾਰਟ ਭਾਈ ਸਾਹਿਬ।
ਮੈਂ ਕਿਹਾ ਕਿਤੇ ਉਵੇਂ ਹੈਂਡਲ ਜਿਹਾ ਵੱਜਦਾ ਹੋਣਾ ਇਹਦੇ ਜਾਂ ਰੱਸੀ ਕਹੀ ਬਣਾਵਾਂਗੇ।
ਉਹ ਨਹੀਂ ਭਾਈ ਸਾਹਿਬ, ਇਹ ਸੈਲਫ ਸਟਾਰਟ ਹੈਗੀ। ਇੱਥੇ ਬੈਟਰੀ ਰੱਖੀ ਜਾਣੀ ਹੈ, ਛੋਟੀ ਬੈਟਰੀ ਰੱਖਣੀ ਸਪਲੈਂਡਰ ਵਾਲੀ। ਤੇ ਬਾਈ ਜੀ ਇੱਥੋਂ ਚੋਕ ਲਾਣੀ ਹੈ ਇਹਨੂੰ, ਚੋਕ ਲਾ ਕੇ ਇੱਥੋਂ ਸੈਲਫ ਦੀ ਮਾਰਦਾ ਸਟਾਰਟ ਹੋ ਜਾਣਾ।
ਚੋਕ ਲਾ ਕੇ ਵੀ ਆਪਾਂ ਮਿੰਨੀ ਟਰੈਕਟਰ ਕਿਹਾ, ਇਹ ਸਾਰੀਆਂ ਖੂਬੀਆਂ ਹੀ ਟਰੈਕਟਰ ਵਾਲੀਆਂ ਇਹਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇਹ ਸੈਲਫ ਨਾਲ ਤਾਂ ਮੇਰਾ ਕਿਸਾਨ ਵੀ ਸਟਾਰਟ ਕਰ ਹੀ ਸਕਦਾ ਵਾ। ਜੇ ਬਾਈ ਸੈਲਫ ਨਹੀਂ ਲਾਉਣੀ ਜਾਂ ਬੈਟਰੀ ਨਹੀਂ ਰੱਖਣੀ ਕਿਸਾਨ ਵੀਰ ਨੇ, ਤਾਂ ਆਪਾਂ ਇਹਨੂੰ ਮੈਨੂਅਲ ਸਟਾਰਟ ਵੀ ਕਰ ਸਕਦੇ ਹਾਂ।
ਉਹ ਆਪਣੀ ਚੋਇਸ ਆ। ਲੈ ਬਈ, ਕਿ ਉਹ ਆਪਣੀ ਮਰਜ਼ੀ ਹੈ, ਬੈਟਰੀ ਰੱਖਣੀ ਹੈ ਬੈਟਰੀ ਰੱਖੋ, ਭਾਵੇਂ ਮੈਨੂਅਲ ਸਟਾਰਟ ਕਰੋ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ
ਆਪਾਂ ਨੂੰ ਕਹਿਤਾ ਭਾਵੇਂ ਤਾਂ ਇਹਤੇ ਬੈਟਰੀ ਰੱਖ ਲਓ, ਭਾਵੇਂ ਇਹਨੂੰ ਕਰ ਲਓ ਮੈਨੂਅਲ ਸਟਾਰਟ, ਹਨਾ। ਤੇ ਬਾਈ ਜੇ ਆਪਾਂ ਬੈਟਰੀ ਰੱਖਤੀ ਹੈ ਮੀਂਹ ਕਣੀ 'ਚ ਫਿਰ ਸੇਫ ਰਹਿੰਦੀ ਹੈ ਬੈਟਰੀ ਇਹਦੀ ਇਹ ਰੇਤੇ ਰੂਤੇ ਤੋਂ?
ਬਿਲਕੁਲ ਬਾਈ, ਇਹ ਵਾਟਰਪ੍ਰੂਫ ਤੇ ਹੀਟ ਪ੍ਰੂਫ ਇੰਜਨ ਹੈ।
ਹੀਟ ਪ੍ਰੂਫ ਵੀ ਆ, ਗਰਮ ਨਹੀਂ ਹੁੰਦਾ ਇਹ
ਹੀਟ ਪ੍ਰੂਫ ਵੀ ਹੈਗੀ ਹੈ, ਗਰਮ ਨਹੀਂ ਭਾਈ ਸਾਹਿਬ। 10 ਘੰਟੇ ਲਗਾਤਾਰ ਚਲਾਓ, 12 ਘੰਟੇ ਲਗਾਤਾਰ ਚਲਾਓ।
ਬਾਈ। ਫਿਰ ਆਪਣੇ ਕਿਸਾਨ ਵੀਰ ਵੱਡਾ ਟਰੈਕਟਰ ਕਿਉਂ ਲੈ ਕੇ ਆਉਂਦੇ, ਮੈਨੂੰ ਇਹ ਗੱਲ ਸਮਝ ਨਹੀਂ, ਜਦੋਂ ਇਹ ਚੀਜ਼ ਆਪਣੇ ਕੋਲ ਹੈਗੀ ਆ।
ਬਾਈ ਵੱਡੇ ਕਿਸਾਨ ਅੱਜ ਕੱਲ ਕੀ ਹੈਗਾ, ਮਸ਼ੀਨੀ ਯੁੱਗ ਦੇ ਵਿੱਚ ਕਈ ਕੰਪੀਟੀਸ਼ਨ ਕਰ ਲੈਂਦੇ ਆ। ਬਾਈ ਮੇਰਾ ਮੁੰਡਾ ਲਿਆ 5 ਲੱਖ ਦਾ, ਤੁਹਾਡਾ 7 ਲੱਖ ਦਾ ਲੈਣਾ ਹੀ ਲੈਣਾ ਵਾ। ਉਹਦਾ ਕਰਜ਼ੇ ਥੱਲੇ ਦੱਬੇ ਜਾਂਦੇ ਆ।
ਲੈਣਾ ਹੀ ਲੈਣਾ ਹੈ।
ਕਰਜ਼ੇ ਥੱਲੇ ਦੱਬਣ ਦੀ ਲੋੜ ਨਹੀਂ ਹੈ ਕਿ ਮੇਰੇ ਕਿਸਾਨ ਵੀਰਾਂ ਨੂੰ। ਆਹ ਟਰੈਕਟਰ ਲਓ ਆਪਣਾ ਰਾਜਾ ਇੰਟਰਪ੍ਰਾਈਜ਼ ਦਾ ਬਣਿਆ ਹੋਇਆ।
ਬਾਈ ਇਹਦੀ ਸ਼ੋਅ ਦਿਖਾ ਮੂਹਰੋਂ, ਇਹ ਲੱਗਦਾ ਹੀ ਕੁਬੋਟਾ ਟਰੈਟ ਵਰਗਾ ਹਨਾ ਮੂਹਰੋਂ, ਜਿਵੇਂ ਕੁਬੋਟਾ ਟਰੈਟ ਹੁੰਦਾ।
ਹਾਂਜੀ ਹਾਂਜੀ।
ਇੱਕ ਬਾਈ ਮੇਰੀ ਗੱਲ ਹੋਰ ਦਿਮਾਗ 'ਚ ਆਈ ਸੀਗੀ, ਜਿਹੜੀ ਤੁਸੀਂ ਕਹਿੰਦੇ ਸੀਗੇ ਵੀ ਇਹ ਗਰਮ ਨਹੀਂ ਹੁੰਦਾ ਹਨਾ, ਫਿਰ ਇਹ ਤੇਲ ਕਿੰਨਾ ਖਾਂਦਾ ਹੋਊਗਾ? ਤੇਲ ਖਰਚਾ ਕਿੰਨਾ ਕਰਦਾ? ਪੈਟਰੋਲ ਪੈਂਦਾ ਕਿ ਡੀਜ਼ਲ ਪੈਂਦਾ?
ਤੇਲ ਇਹ ਬਾਈ ਪੈਟਰੋਲ ਪੈਂਦਾ ਵਾ। ਪੈਟਰੋਲ ਪਾਉਣ ਦੇ ਵਿੱਚ ਵੀ ਇਹਨੂੰ ਕੋਈ ਜ਼ਿਆਦਾ ਖੋਲ੍ਹਣ ਦੀ ਲੋੜ ਨਹੀਂ ਹੈ, ਬੌਂਡ ਸਿਸਟਮ ਕਰਤਾ, ਇੱਥੋਂ ਖੋਲੋ ਤੇ ਇੱਥੇ ਇਹਦੇ ਵਿੱਚੋਂ ਤੁਸੀਂ ਪੈਟਰੋਲ ਪਾ ਸਕਦੇ ਹੋ।
ਪੈਟਰੋਲ। ਤੇ ਕਿੰਨੇ ਲੀਟਰ ਦੀ ਕੈਪੈਸਿਟੀ ਹੁੰਦੀ ਹੈ ਜੀ ਇਹਦੀ?
ਇਹਦੀ 4 ਲੀਟਰ ਦੀ ਟੈਂਕੀ ਹੈਗੀ ਹੈ ਜੀ।
4 ਲੀਟਰ ਦੀ ਟੈਂਕੀ ਹੈ।
ਹਾਂਜੀ ਹਾਂਜੀ। ਇਹਦੇ 1 ਘੰਟੇ ਵਿੱਚ 650 ml ਖਾਊਗਾ।
ਤੇ 1 ਘੰਟੇ 'ਚ ਕਿੰਨੀ ਖਪਤ ਆ? 650 ml।
ਹਾਂਜੀ, 1 ਘੰਟੇ 650 ml।
ਲੈ ਵੀ 650 ml ਤੇਲ ਖਾਊਗਾ 1 ਘੰਟੇ ਦੇ ਵਿੱਚ, ਤੇ 4 ਲੀਟਰ ਦੀ ਇਹਦੀ ਟੈਂਕੀ ਹੈ ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਸ ਹਿਸਾਬ ਨਾਲ ਆਪਾਂ ਗੱਲ ਕਰੀਏ 5-6 ਘੰਟੇ ਬਾਈ ਕਰ ਦਿੰਦਾ ਹੋਣਾ ਹਨਾ ਕੰਮ, ਟੈਂਕੀ ਇੱਕ ਵਾਰੀ ਟੈਂਕੀ ਭਰ ਕੇ।
5 ਘੰਟੇ ਕੀ ਵੀਰੇ ਤੁਸੀਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, 5-6 ਘੰਟੇ ਇੱਕ ਵਾਰੀ ਟੈਂਕੀ ਭਰ ਕੇ ਆਪਾਂ ਕੰਮ ਕਰ ਸਕਦੇ ਹਾਂ। ਤੇ ਬਾਈ ਇਹਦੇ ਨਾਲ ਕੰਮ ਆਪਾਂ ਫਿਰ ਕਰ ਕਿਹੜੇ ਕਿਹੜੇ ਸਕਦੇ ਹਾਂ? ਸਾਰੇ ਕੰਮ ਹੀ ਕਰਦਾ ਇਹ?
ਸਾਰੇ ਜਿਹੜਾ ਵੱਡਾ ਟਰੈਕਟਰ ਕੰਮ ਕਰਦਾ ਵੀਰ ਜੀ, ਸਾਰੇ ਇਹ ਸਾਡਾ ਜੈਪਨੀਜ਼ ਬੁੱਲ ਪ੍ਰੀਮੀਅਮ ਮਾਡਲ 2025 ਜਿਹੜਾ ਐਸ ਰਾਜਾ ਭਾਈ ਨੇ ਲਾਂਚ ਕੀਤਾ ਹੈ, ਸਾਰੇ ਵੱਡੇ ਟਰੈਕਟਰ ਵਾਲੇ ਕੰਮ ਕਰਦਾ ਜੀ।
ਠੀਕ ਹੈ। ਤੇ ਇੱਧਰ ਬਾਈ ਆਹ ਦੇਖੋ, ਇਹ ਮਡਗਾਰਡ ਦਿੱਤੇ ਵੇ ਬਾਈ ਇਹਦੇ ਟਰੈਕਟਰ ਦੇ।
ਹਾਂਜੀ ਹਾਂਜੀ।
ਤੇ ਆਹ ਕੀ ਲੱਗਿਆ ਬਾਈ ਇੱਧਰ?
ਆਹ ਬਾਈ ਪੀਟੀਓ ਲੱਗੀ ਹੋਈ ਆ।
ਪੀਟੀਓ ਵੀ ਇਹਦੇ?
ਪੀਟੀਓ ਵਿੱਚ ਵੱਡੇ ਟਰੈਕਟਰ ਦੀ ਪੀਟੀਓ ਹੁੰਦੀ ਹੈ, ਇੱਥੇ ਵੀ ਪੀਟੀਓ ਲਾਤੀ ਐ ਰਾਜਾ ਭਾਈ ਨੇ।
ਲੈ ਵੀ ਮੈਂ ਆਪਦੇ ਕਿਸਾਨ ਵੀਰਾਂ ਨੂੰ ਇੱਕ ਚੀਜ਼ ਕਹੂੰਗਾ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਦੇ ਵਿੱਚ ਕਿਹੜੀ ਚੀਜ਼ ਹੈ ਨਹੀਂਗੀ ਹਨਾ, ਕਿਉਂਕਿ ਸਾਰੀਆਂ ਚੀਜ਼ਾਂ ਤੁਸੀਂ ਪੀਟੀਓ ਵੀ ਕਹਿਤਾ, ਪੀਟੀਓ ਨਾਲ ਫਿਰ ਆਪਾਂ ਕੰਮ ਪੀਟੀਓ ਵਾਲੇ ਵੀ ਲੈ ਸਕਦੇ ਇਹਦੇ ਨਾਲ।
ਬਿਲਕੁਲ ਪੀਟੀਓ ਵਾਲਾ ਲੈ ਸਕਦੇ ਹੋ ਤੁਸੀਂ,
ਠੀਕ ਹੈ। ਤੇ ਆਹ ਬਾਈ ਜੀ ਇਹ ਸੈਲਫ ਵਾਲਾ ਇਹ ਆ।
ਸੈਲਫ ਵਾਲੀ ਹੈ ਜੀ।
ਠੀਕ। ਤੇ ਬਾਈ ਆ ਸਪਰਿੰਗ ਜੇ ਕਾਹਦੇ ਵਾਸਤੇ ਲਾਏ ਇਹ?
ਭਾਈ ਆ ਸਪਰਿੰਗ ਨਹੀਂ ਹੈਗੇ ਜੀ, ਇਹ ਡਬਲ ਸ਼ੌਕਰ ਹੈਗੇ ਆ।
Double shocker.
Double shocker ਹੈ। ਮੇਰੇ ਕਿਸਾਨ ਵੀਰਾਂ ਨੂੰ ਕੀ ਹੁੰਦਾ, ਜਿਹੜੇ ਚਾਈਨਾ ਦਾ ਮਾਲ ਖਰੀਦਦੇ ਨੇ, ਦੁਕਾਨਾਂ ਤੇ ਨਕਲੀ ਬਣਾਵਟੀ ਮਾਲ ਖਰੀਦਦੇ ਨੇ, ਉਹਨਾਂ ਨੂੰ ਇਹ ਆਈਨਾ ਦਿਖਾਉਣ ਵਾਸਤੇ ਇੱਕ ਐਸ ਰਾਜਾ ਬਾਈ ਨੇ ਸ਼ੌਕਰ ਲਾਤੇ।
ਠੀਕ ਹੈ।
ਜਿਹੜੇ ਲੋਕ ਬਿਮਾਰ ਪੈ ਜਾਂਦੇ ਸੀਗੇ ਚਾਈਨਾ ਦੀ ਮਸ਼ੀਨਾਂ ਚਲਾ ਚਲਾ ਕੇ ਹਸਪੀਟਲ ਦੇ ਵਿੱਚ, ਕੰਧੇ ਦਰਦ ਕਰਦੇ, ਮੋਢੇ ਦਰਦ ਕਰਦੇ, ਢੂੰ ਦਰਦ ਕਰਦੀ ਸੀ, ਇਹ ਲਗਾਉਣ ਤੋਂ ਬਾਅਦ ਕਿਸਾਨ ਵੀਰ ਨੂੰ ਕੋਈ ਝਟਕਾ ਹੀ ਨਹੀਂ ਮਹਿਸੂਸ ਹੋਣਾ।
ਵੀ ਤੁਹਾਡੇ ਕਹਿਣ ਦਾ ਮਤਲਬ ਹੈ ਨਾ ਤਾਂ ਜਦੋਂ ਆਪਾਂ ਇਹਨੂੰ ਚਲਾਉਣੇ ਆ, ਜਿਹੜੇ ਤੁਸੀਂ ਆਖਿਆ ਵੀ ਚਾਈਨੀਜ਼ ਹੁੰਦੇ ਆ, ਇਹਦੀਆਂ ਕਾਪੀਆਂ ਹੁੰਦੀਆਂ ਹਨਾ?
ਹਾਂਜੀ ਹਾਂਜੀ।
ਉਹ ਕੀ ਕਰਦੇ ਸੀ, ਜਦੋਂ ਆਪਾਂ ਚਲਾਉਂਦੇ ਸੀ ਝਟਕੇ ਮਾਰਦਾ ਹੋਣਾ ਹਨਾ?
ਮੋਢੇ ਝਟਕੇ ਪੈਂਦੇ ਸੀ।
ਠੀਕ ਹੈ, ਮੋਢਿਆਂ ਨੂੰ ਝਟਕੇ ਪੈਂਦੇ ਸੀਗੇ।
ਆਹ ਦੇਖੋ, ਜਦੋਂ ਕਿਸਾਨ ਵੀਰ ਚਲਾਊਗਾ ਤੇ ਇਹਦੇ ਵਿੱਚ ਝਟਕਾ ਨਹੀਂ ਪੈਣਾ, ਸਾਰਾ ਝਟਕਾ ਸ਼ੌਕਰ ਤੇ ਆ ਜਾਊਗਾ ਜੀ।
ਝਟਕਾ ਨਹੀਂ ਲੱਗਦਾ ਆਪਾਂ ਨੂੰ।
ਕਿਸਾਨ ਵੀਰ ਬਿਲਕੁਲ ਆਰਾਮ ਨਾਲ ਚਲਾਊਗਾ ਇਹਨੂੰ।
ਠੀਕ ਹੈ, ਵੀ ਕੰਪਨੀ ਦੀ ਚੀਜ਼ ਦਾ ਇਹ ਫਰਕ ਆ ਹਨਾ?
ਕੰਪਨੀ ਦੀ ਚੀਜ਼ ਬਣੀ ਹੈ, ਰਾਜਾ ਇੰਟਰਪ੍ਰਾਈਜ਼ ਦੀ ਘਰ ਦੀ ਕੰਪਨੀ ਦੇ ਵਿੱਚ ਬਣੀ ਹੋਈ ਚੀਜ਼ ਆ।
ਠੀਕ, ਮਸ਼ੀਨ ਤਾਂ ਤੁਹਾਡੀ ਹੈਗੀ ਬਹੁਤ ਹੀ ਵਧੀਆ, ਸੋਹਣੀ, ਸ਼ਾਨਦਾਰ ਹਨਾ, ਮੈਂ ਇਹੋ ਜਿਹੀ ਮਸ਼ੀਨ ਨਹੀਂ ਦੇਖੀ ਜਿਵੇਂ ਤੁਸੀਂ ਗੱਲਾਂ ਕਰੀਆਂ ਇਹਦੀਆਂ।
ਧੰਨਵਾਦ ਜੀ।
ਤੇ ਇਹਦੇ ਨਾਲ ਆਪਣਾ ਕਿਹੜੇ ਕਿਹੜੇ ਸੰਦਾਂ ਦੀ ਵਰਤੋਂ ਕਰ ਸਕਦੇ ਵੀ ਕਿਹੜੇ ਕਿਹੜੇ ਸੰਦ ਖਿੱਚਦਾ, ਕਿਹੜੇ ਕਿਹੜੇ ਸੰਦ ਆ ਇਹ?
ਸੰਦ ਤਾਂ ਵੀਰੇ ਇਹਦੇ ਨਾਲ ਜੇ ਸਾਡੀ ਕੰਪਨੀ 'ਚ ਬਣਦੇ ਨੇ ਰਾਜਾ ਇੰਟਰਪ੍ਰਾਈਜ਼, 40-50 ਤਰ੍ਹਾਂ ਦੇ ਸੰਦ ਇਹਦੇ ਨਾਲ ਕੰਮ ਕਰਦੇ ਨੇ।
40-50 ਤਰ੍ਹਾਂ ਦੇ?
ਹਾਂਜੀ ਹਾਂਜੀ ਹਾਂਜੀ। ਜਿਵੇਂ ਕਿ ਪਹਿਲਾਂ ਅਸੀਂ ਇਹਦੇ ਨਾਲ ਮਸ਼ੀਨ ਦੇ ਨਾਲ ਰੂਟਾਵੇਟਰ ਦਿੰਦੇ 4 ਫੁੱਟ ਦਾ।
4 ਫੁੱਟ ਦਾ ਇਹਦੇ ਨਾਲ ਹੀ ਆ ਜਾਊਗਾ?
4 ਫੁੱਟ ਦਾ ਮਸ਼ੀਨ ਦੇ ਨਾਲ ਹੀ ਆਊਗਾ ਜੀ।
ਠੀਕ ਹੈ ਜੀ।
ਉਦੋਂ ਬਾਅਦ ਆ ਚਾਰ ਅਟੈਚਮੈਂਟਾਂ ਤੁਹਾਡੇ ਮੂਹਰੇ ਨੇ।
ਠੀਕ ਹੈ।
ਸੁਹਾਗਾ ਵਾ, ਕਲਟੀਵੇਟਰ ਹੈਗਾ ਵਾ, ਡਬਲ ਪਲਾਉ ਹੈਗਾ, ਸਪੈਸ਼ਲ ਜਿਹਨੂੰ ਟਾਇਰ ਲਗਾਤਾ ਪਿੱਛੇ।
ਕਿ ਟਾਇਰ ਦਾ ਕੀ ਫਾਇਦਾ ਹੋਊਗਾ ਜੀ?
ਟਾਇਰ ਮਸ਼ੀਨ ਦੇ ਨਾਲ ਈਜ਼ੀ ਚੱਲਦਾ ਜੀ।
ਠੀਕ ਹੈ।
ਲੋਡ ਨਹੀਂ ਮੰਨਦਾ।
ਲੋਡ ਨਹੀਂ ਮੰਨਦੀ ਹਨਾ। ਠੀਕ ਹੈ।
ਤੇ ਇਹ ਆ ਗਿਆ ਆਪਣਾ ਪਲਟਾਵਾਂ।
ਪਲਟਾਵਾਂ ਇੱਕ ਹੋ ਗਿਆ।
ਇਹ ਚਾਰ ਅਟੈਚਮੈਂਟਾਂ ਵਿੱਚੋਂ ਕਿਸਾਨ ਵੀਰ ਨੂੰ ਮਸ਼ੀਨ ਦੇ ਨਾਲ ਰੂਟਾਵੇਟਰ ਤਾਂ ਆਉਣਾ ਹੀ ਆਉਣਾ ਹੈ 4 ਫੁੱਟ ਦਾ।
ਆਉਣਾ।
ਉਦੋਂ ਬਾਅਦ ਦੋ ਅਟੈਚਮੈਂਟਾਂ ਅਸੀਂ ਕੰਪਨੀ ਵੱਲੋਂ ਕਿਸਾਨ ਵੀਰ ਨੂੰ ਫ੍ਰੀ।
ਰੂਟਾਵੇਟਰ ਤੁਸੀਂ 4 ਫੁੱਟ ਦਾ ਕਹਿਤਾ ਹਨਾ?
ਹਾਂਜੀ।
ਤੇ ਮੰਨ ਲਓ ਮੇਰੇ ਕੋਲੇ ਜਗ੍ਹਾ ਹੀ ਜੇ 2 ਫੁੱਟ ਆ, ਜੇ ਮੈਂ ਖਾਲੀਆਂ ਦੇ ਵਿੱਚ ਮਾਰਨਾ ਹੈ, ਕਿਉਂਕਿ ਇਸ ਟਰੈਕਟਰ ਦਾ ਕੰਮ ਤਾਂ ਉਹੀ ਹੁੰਦਾ।
ਹਾਂਜੀ, ਬਿਲਕੁਲ।
ਇਹ ਛੋਟਾ ਵੱਡਾ ਵੀ ਹੋ ਜਾਂਦਾ?
ਬਿਲਕੁਲ ਹੋ ਜਾਊਗਾ ਜੀ ਛੋਟਾ ਬੜਾ। ਰੂਟਾਵੇਟਰ ਐਸ ਰਾਜਾ ਬਾਈ ਨੇ ਜਿਹੜਾ ਬਣਾਇਆ, ਐਡਜਸਟੇਬਲ ਬਣਾਇਆ, ਪਿੰਨ ਕੱਢੋਗੇ ਤਵੀ ਨਿਕਲ ਜੂਗੀ, ਆਹ ਪਿੰਨ ਕੱਢੋਗੇ ਆਹ ਸੈੱਟ ਸਾਰੇ।
ਸਾਰਾ ਹੀ ਅੱਡੋ ਅੱਡ ਹੋ ਜਾਣਾ ਇਹ।
ਇਹਨੂੰ ਚਾਹੇ ਤੁਸੀਂ 1.5 ਫੁੱਟ ਕਰ ਲਓ, 2 ਕਰ ਲਓ, 3 ਕਰ ਲਓ, 4 ਕਰ ਲਓ।
4। ਇਹ ਬਾਈ ਉਵੇਂ ਏਰੀਆ ਜੇ ਆਪਾਂ 4 ਫੁੱਟ ਦਾ, 4 ਫੁੱਟ ਦਾ ਏਰੀਆ ਲੈ ਜੂ ਹਨਾ ਮੈਕਸਿਮਮ?
ਮੈਕਸਿਮਮ 4 ਦਾ।
ਇਹ ਲੱਗਦਾ ਕਿੰਨਾ ਕੁ ਡੂੰਘਾ, ਕਿੰਨਾ ਕੁ ਲੱਗਦਾ?
ਡੂੰਘਾ ਕਿਸਾਨ ਵੀਰ ਦੀ ਜ਼ਰੂਰਤ ਦੇ ਮੁਤਾਬਕ ਡੂੰਘਾ ਲੱਗੂਗਾ ਜੀ। 5 ਇੰਚ ਤੋਂ ਲੈ ਕੇ 7 ਇੰਚ, 8-9 ਇੰਚ ਤੱਕ ਡੂੰਘਾ ਚਲੇ ਜਾਂਦੇ ਜੀ।
5 ਇੰਚ ਤੋਂ ਲੈ ਕੇ 7-8 ਇੰਚ ਤੱਕ ਡੂੰਘਾ ਲੱਗੂਗਾ ਹਨਾ ਇਹ?
ਕਿਸਾਨ ਦੀ ਜ਼ਰੂਰਤ ਓਨਾ ਡੂੰਘਾ ਲਾ ਸਕਦਾ।
ਇਹਨੂੰ ਮੰਨ ਲਓ ਆਪਾਂ ਸੁੱਕੇ ਵਾਹਣ ਚ, ਗਿੱਲੇ ਵਾਹਣ ਚ, ਜਿਵੇਂ
ਸੁੱਕੇ ਦੇ ਵਾਹ, ਕੱਦੂ ਕਰ ਲਓ, ਜਿਵੇਂ ਮਰਜ਼ੀ ਭਜਾ ਲਓ।
ਮਰਜ਼ੀ ਭਜਾ ਲਓ।
ਲੰਬੀ ਰੇਸ ਦਾ ਘੋੜਾ ਏ।
ਤੇਲ ਓਨਾ ਹੀ ਖਾਊਗਾ?
ਤੇਲ ਓਨਾ ਹੀ ਖਾਊਗਾ।
ਲੈ ਵੀ, ਇਹ ਵੀ ਬਾਈ ਨੇ ਗਾਰੰਟੀ ਦੇਤੀ, ਕਹਿੰਦਾ ਤੇਲ ਵੀ ਓਨਾ ਹੀ ਖਾਊਗਾ। ਤੇ ਬਾਈ ਇਹ ਇੱਥੇ ਆ ਕੇ ਖਰੀਦਣਾ ਪੈਂਦਾ ਆਪਾਂ ਨੂੰ ਕਿ ਆਪਾਂ ਡਿਲੀਵਰੀ ਵੀ ਕਰ ਦਿੰਨੇ ਇਹਦੀ?
ਅਸੀਂ ਤਾਂ ਕਹਿੰਦੇ ਆ ਵੀ ਕਿਸਾਨ ਵੀਰਾਂ ਵਾਸਤੇ ਰਹਿਣ ਦਾ, ਖਾਣ ਦਾ, ਪੀਣ ਦਾ ਰਾਜਾ ਇੰਟਰਪ੍ਰਾਈਜ਼ ਕੰਪਨੀ ਦੇ ਵਿੱਚ ਸਾਰਾ ਪ੍ਰਬੰਧ ਕੀਤਾ ਗਿਆ ਹੈਗਾ।
ਲੈ ਵੀ।
ਕੰਪਨੀ ਦੇ ਵਿਜ਼ਿਟ ਕਰੋ, ਮਸ਼ੀਨ ਦਾ ਡੈਮੋ ਲਓ, ਸੰਦ ਚਲਾ ਕੇ ਦੇਖੋ, ਉਸ ਤੋਂ ਬਾਅਦ ਪਰਚੇਜ਼ ਕਰੋ।
ਵੀ ਇੰਨੀ ਫੈਸਿਲਿਟੀ ਨਾ ਤਾਂ ਕੋਈ ਕੰਪਨੀ ਮੈਂ ਸੁਣੀ ਹੈ ਹਨਾ ਦਿੰਦੀ ਹੈ, ਵੀ ਤੁਸੀਂ ਡੈਮੋ ਦਾ ਵੀ ਕਹਿਤਾ ਵੀ ਚਲਾ ਕੇ ਦੇਖੋ, ਰਹਿਣ ਦਾ ਵੀ ਇੱਥੇ ਪ੍ਰਬੰਧ ਹੈਗਾ ਹਨਾ।
ਇੱਕ ਰਾਤ ਰੁਕੋ, ਦੋ ਰਾਤ ਰੁਕੋ,
ਠੀਕ ਹੈ ਜੀ, ਤੇ ਉਵੇਂ ਆਪਾਂ ਡਿਲੀਵਰੀ ਵੀ ਕਰ ਦਿੰਨੇ ਆ?
ਡਿਲੀਵਰੀ ਆਪਣੀ ਘਰ ਦੇ ਗੇਟ ਤੱਕ ਫ੍ਰੀ ਰਹੂਗੀ ਜੀ।
All India?
All India.
ਲੈ ਵੀ, ਆਲ ਇੰਡੀਆ ਡਿਲੀਵਰੀ ਫ੍ਰੀ ਆ। ਫ੍ਰੀ ਆ ਨਾ?
ਬਿਲਕੁਲ ਫ੍ਰੀ ਹੈ ਜੀ।
ਬਿਲਕੁਲ ਫ੍ਰੀ ਆ। ਬਾਈ ਕਹਿੰਦਾ ਆਲ ਇੰਡੀਆ 'ਚ ਕਿਤੇ ਮਰਜ਼ੀ ਇਹ ਸੰਦ ਮੰਗਵਾ ਲਓ, ਆਲ ਇੰਡੀਆ ਡਿਲੀਵਰੀ ਫ੍ਰੀ ਹੈ। ਤੇ ਬਾਈ ਨਾਲ ਕਿਹੜਾ ਕਿਹੜਾ ਸਮਾਨ ਆਊਗਾ, ਇੱਕ ਵਾਰੀ ਫੇਰ ਦੱਸ।
ਬਾਈ ਇੱਕ ਤਾਂ ਮਸ਼ੀਨ ਹੋ ਗਈ ਆਪਣੀ, ਮਸ਼ੀਨ ਵਾਲਾ 4 ਫੁੱਟ ਦਾ ਰੂਟਾਵੇਟਰ ਹੋ ਗਿਆ ਐਡਜਸਟਮੈਂਟ ਵਾਲਾ।
ਠੀਕ ਹੈ।
ਉਸ ਤੋਂ ਬਾਅਦ ਦੋ ਸੰਦ ਲੈ ਲਓ, ਆ ਚਾਰ ਰੱਖੇ ਨੇ, ਸੁਹਾਗਾ, ਕਲਟੀਵੇਟਰ, ਡਬਲ ਪਲਾਉ ਤੇ ਆ ਸਿੰਗਲ ਪਲਾਉ।
ਠੀਕ ਹੈ।
ਚਾਰ ਦੇ ਵਿੱਚੋਂ ਮੇਰੇ ਕਿਸਾਨ ਵੀਰਾਂ ਨੂੰ ਐਸ ਰਾਜਾ ਬਾਈ ਦੀ ਤਰਫ ਤੋਂ ਫ੍ਰੀ ਦਿੱਤੇ ਜਾਣਗੇ ਦੋ ਸੰਦ।
ਦੋ ਸੰਦ ਫ੍ਰੀ ਆਉਣਗੇ ਨਾਲ।
ਹਾਂਜੀ।
ਤੇ ਪ੍ਰਾਈਸ ਕਿੰਨਾ ਬਾਈ ਜੀ ਇਹਦਾ?
ਪ੍ਰਾਈਸ ਬਾਈ ਇਹਦਾ ਹੈਗਾ 52,000।
ਲਓ ਜੀ, 52,000 ਰੁਪਿਆ ਬਾਈ ਕਹਿੰਦਾ ਇਹ ਮਿੰਨੀ ਟਰੈਕਟਰ ਦਾ ਪ੍ਰਾਈਸ ਹੈ ਤੇ ਨਾਲ ਇਹਦੇ ਸੰਦ ਆਉਣਗੇ ਫ੍ਰੀ ਆ ਜਿਹੜੇ ਤੁਸੀਂ ਦੇਖੀ ਜਾਂਦੇ ਹੋ, ਰੋਟਾਵੇਟਰ ਆ ਜਾਊਗਾ ਤੇ ਇਹਨਾਂ ਚੋਂ ਦੋ ਸੰਦ ਆਪਾਂ ਨੂੰ ਹੋਰ ਫ੍ਰੀ ਆਉਣਗੇ, ਹਨਾ?
ਹਾਂਜੀ, ਦੋ ਸੰਦ ਫ੍ਰੀ ਨੇ, ਜਿਹੜੇ ਮਰਜ਼ੀ ਕਿਸਾਨ ਚੂਜ਼ ਕਰ ਸਕਦਾ।
ਲੈ ਵੀ ਬਾਈ ਕਹਿੰਦਾ 52,000 ਰੁਪਿਆ ਟਰੈਕਟਰ ਦਾ ਪ੍ਰਾਈਸ ਆ ਮਿੰਨੀ ਦਾ ਤੇ ਨਾਲ ਬਾਈ ਕਹਿੰਦਾ ਰੋਟਾਵੇਟਰ ਆਊਗਾ ਤੇ ਦੋ ਸੰਦ ਆਪਾਂ ਦਵਾਂਗੇ ਫ੍ਰੀ। ਤੇ ਬਾਈ ਕਿਸਾਨ ਵੀਰਾਂ ਵਾਸਤੇ ਕੋਈ ਹੋਰ ਵੀ ਛੂਟ ਕਰੋ, ਕਿਸਾਨ ਵੀਰ ਫਿਰ ਤੁਸੀਂ ਆਲ ਇੰਡੀਆ ਦੇ ਕਿਸਾਨਾਂ ਨੂੰ ਕਹੀ ਜਾਂਦੇ ਹੋ, ਕੋਈ ਮਾੜੀ ਮੋਟੀ ਹੋਰ ਵੀ ਨਾਲ ਆਪਾਂ ਨੂੰ ਕਰਨੀ ਚਾਹੀਦੀ ਹੈ।
ਭਾਈ ਸਾਹਿਬ, ਰਾਜਾ ਇੰਟਰਪ੍ਰਾਈਜ਼ ਨੇ ਅੱਜ ਤੱਕ ਕਿਸੇ ਕਿਸਾਨ ਵੀਰ ਨੂੰ ਨਿਰਾਸ਼ ਨਹੀਂ ਕੀਤਾ। ਜੋ ਵੀ ਕਿਸਾਨ ਕੰਪਨੀ ਨਾਲ ਜੁੜਿਆ ਹੈਗਾ, ਉਸ ਵੀਰ ਨੂੰ ਕੰਪਨੀ ਵੱਲੋਂ ਦੋ ਦੀ ਥਾਂ ਤੇ ਅਸੀਂ ਚਾਰ ਅਟੈਚਮੈਂਟਾਂ ਜਿਹੜੀਆਂ ਮੂਹਰੇ ਰੱਖੀਆਂ ਨੇ, ਚਾਰ ਦੀ ਚਾਰ ਫ੍ਰੀ ਕੀਤੀਆਂ ਜਾਣਗੀਆਂ।
ਚਾਰੇ ਫ੍ਰੀ?
ਚਾਰੇ ਫ੍ਰੀ।
ਠੀਕ ਹੈ। ਲਓ ਜੀ, ਬਾਈ ਨੇ ਹੋਰ ਆਫਰ ਦੇਤਾ, ਜਿਹੜਾ ਕਿਸਾਨ ਸ਼ੇਅਰ ਕਰਕੇ ਆਊਗਾ ਵੀਡੀਓ।
ਵੀਡੀਓ ਸ਼ੇਅਰ ਕਰਕੇ ਆਊਗਾ।
ਜਿਹੜਾ ਬੰਦਾ ਵੀਡੀਓ ਆਪਣੀ ਸ਼ੇਅਰ ਕਰਕੇ ਆਊਗਾ, ਉਹਨੂੰ ਇਹ 52,000 ਦੇ ਟਰੈਕਟਰ ਦੇ ਨਾਲ ਆਹ ਚੀਜ਼ਾਂ ਤਾਂ ਮਿਲਣੀਆਂ ਹੀ ਮਿਲਣੀਆਂ, ਰੋਟਾਵੇਟਰ ਤੇ ਆਹ, ਹਨਾ, ਦੋ ਚੀਜ਼ਾਂ ਤਾਂ ਫ੍ਰੀ ਤੁਸੀਂ ਕਹੀਆਂ ਸੀਗੀਆਂ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਚਾਰ ਚੀਜ਼ਾਂ ਫ੍ਰੀ ਮਿਲਣਗੀਆਂ।
ਚਾਰ ਹੀ ਚੀਜ਼ਾਂ ਫ੍ਰੀ ਕਰਤੀਆਂ ਜੀ ਐਸ ਰਾਜਾ ਬਾਈ ਨੇ।
ਚਾਰੇ ਚੀਜ਼ਾਂ ਦੇ ਵਿੱਚ ਇੱਕ ਤਾਂ ਆ ਗਿਆ ਸੁਹਾਗਾ, ਹਨਾ? ਇੱਕ ਬਾਈ ਆਹ ਹਲ ਹੈ।
ਸੁਹਾਗਾ। ਹਾਂਜੀ।
ਕਲਟੀਵੇਟਰ ਤੇ ਇੱਕ ਆਹ ਹੋ ਗਈ ਚੀਜ਼, ਆਹ ਰੋਟਾਵੇਟਰ ਹੋ ਗਏ।
ਪਲਟਾਓ।
ਲਓ ਜੀ, ਚਾਰ ਚੀਜ਼ਾਂ ਇਹ ਆਪਾਂ ਨੂੰ ਫ੍ਰੀ ਮਿਲਣਗੀਆਂ ਜੇ ਆਪਾਂ ਵੀਡੀਓ ਸ਼ੇਅਰ ਕਰਕੇ ਆ। ਬਾਈ ਤੁਸੀਂ 52,000 ਰੁਪਏ ਦਾ ਪੁਰਜਾ ਤਾਂ ਆਪਾਂ ਨੂੰ ਦੱਸਤਾ ਹਨਾ ਵੀ ਆਪਾਂ 52,000 ਰੁਪਏ ਲੈਨੇ ਆ, ਤੇ ਜਿਹੜੀਆਂ ਦੂਜੀਆਂ ਕੰਪਨੀਆਂ ਹੁੰਦੀਆਂ ਉਹ 2-2 ਸਾਲ ਦੀਆਂ ਵਾਰੰਟੀਆਂ ਦਿੰਦੀਆਂ, ਕੋਈ 3 ਵੀ ਦਿੰਦੀ। ਆਪਾਂ ਵੀ ਇਹਦੀ ਕੋਈ ਗਾਰੰਟੀ ਵਾਰੰਟੀ ਲੈਨੇ ਜੇ ਇਹਦਾ ਕੋਈ ਪੁਰਜਾ ਖਰਾਬ ਹੋ ਜੇ ਕੱਲ ਨੂੰ?
ਉਹ ਭਾਈ ਸਾਹਿਬ, ਉਹ ਦੂਜੀਆਂ ਕੰਪਨੀਆਂ ਦੇਸੀ ਕੰਪਨੀਆਂ ਨੇ ਜਿਹੜੇ ਵਾਰੰਟੀਆਂ ਦਿੰਦੇ ਨੇ।
ਦੇਸੀ। ਠੀਕ ਹੈ।
ਇਹ ਰਾਜਾ ਇੰਟਰਪ੍ਰਾਈਜ਼ ਕੰਪਨੀ ਦਾ ਬ੍ਰਾਂਡ ਹੈਗਾ ਪ੍ਰੀਮੀਅਮ ਬੁੱਲ 2025 ਦਾ ਟਰਬੋ ਮਾਡਲ ਜੈਪਨੀਜ਼।
ਠੀਕ ਹੈ।
ਤਾਕਤਵਰ ਇੰਜਣ ਲੱਗਿਆ ਵਾ, ਇਹਦੀ ਵਾਰੰਟੀ ਨਹੀਂ ਹੈਗੀ ਮੇਰੇ ਭਾਈ, ਗਾਰੰਟੀ ਦਿੰਨੇ ਆ, ਗਾਰੰਟੀ।
ਲਓ ਜੀ,
1 ਸਾਲ ਦੀ ਨਹੀਂ, 2 ਸਾਲ ਦੀ ਨਹੀਂ, 3 ਸਾਲ ਦੀ।
3 ਸਾਲ ਦੀ ਬਾਈ ਕਹਿੰਦਾ ਗਾਰੰਟੀ ਦਿੰਦੇ। ਬਾਈ ਗਾਰੰਟੀ ਤੇ ਵਾਰੰਟੀ ਦੇ ਵਿੱਚ ਵਹਿਮ ਵੀ ਦੂਰ ਕਰਦੇ ਆਪਣੇ ਬਾਈਆਂ ਦਾ ਵੀ ਕੀ ਹੈ।
ਭਾਈ ਗਾਰੰਟੀ ਹੁੰਦੀ ਹੈ, ਗਾਰੰਟੀ ਦਾ ਮਤਲਬ ਹੈ ਸਮਾਨ ਇੰਜਣ ਦਾ, ਕੋਈ ਵੀ ਮਸ਼ੀਨ ਦਾ, ਪੂਰੀ ਮਸ਼ੀਨ ਦਾ ਸਮਾਨ ਕੋਈ ਵੀ ਖਰਾਬ ਹੋ ਗਿਆ, ਮਸ਼ੀਨ ਦੇ ਸਮਾਨ ਦੀ ਫੋਟੋ ਬਿੱਲ ਕਾਪੀ ਦੇ ਨਾਲ ਭੇਜ ਦਿਓ WhatsApp ਤੇ, ਸਾਰਾ ਸਮਾਨ ਕੰਪਨੀ ਵੱਲੋਂ ਤੁਹਾਨੂੰ ਡਿਸਪੈਚ ਕਰਕੇ ਫ੍ਰੀ ਤੁਹਾਡੇ ਘਰੇ ਹੋਮ ਡਿਲੀਵਰੀ ਕੀਤਾ ਜਾਊਗਾ, ਉਹਦਾ ਕੋਈ ਚਾਰਜ ਨਹੀਂ ਲੱਗਣਾ।
ਸਮਾਨ ਘਰੇ ਭੇਜ ਦਾਂਗੇ ਆਪਾਂ ਫ੍ਰੀ ਹੋਮ ਡਿਲੀਵਰੀ ਦੇ ਵਿੱਚ।
ਫ੍ਰੀ ਹੋਮ ਡਿਲੀਵਰੀ ਵੀਰੇ।
ਲੈ ਵੀ ਆਹ ਵੀ ਪਲੱਸ ਪੁਆਇੰਟ ਹੈ ਇਸ ਕੰਪਨੀ ਦਾ, ਜਿੱਥੇ ਕੰਪਨੀਆਂ 1 ਸਾਲ ਦੀ ਵਾਰੰਟੀ ਦਿੰਦੀਆਂ ਹਨਾ, ਬਾਈ ਕਹਿੰਦਾ ਆਪਾਂ 3 ਸਾਲਾਂ ਦੀ ਗਾਰੰਟੀ ਦੇ ਦਿੰਨੇ ਆ। ਕੋਈ ਮਰਜ਼ੀ ਪੁਰਜਾ ਹੋ ਜੇ ਬਾਈ ਖਰਾਬ ਇਹਦਾ,
ਭਾਈ ਚਾਹੇ ਇੰਜਣ ਹੋਵੇ ਪੂਰਾ ਹੀ ਬਦਲ ਕੇ ਰੱਖ ਦਵਾਂਗੇ ਯਾਰ।
ਫ੍ਰੀ ਹੋਮ ਡਿਲੀਵਰੀ ਕਰੋਗੇ?
Free home delivery.
ਲਓ ਜੀ,
ਟੁੱਟਿਆ ਫੁੱਟਿਆ ਇੰਜਣ ਆਪਣੇ ਘਰੇ ਹੀ ਰੱਖ ਲਿਓ ਯਾਰ, ਸਾਨੂੰ ਜ਼ਰੂਰਤ ਨਹੀਂ ਹੈਗੀ।
ਲਓ ਜੀ, ਕੋਈ ਕੰਪਨੀ ਨਹੀਂ ਦਿੰਦੀ ਤੇ ਆਪਾਂ ਨੂੰ ਆਉਣਾ ਪੈਣਾ।
ਬਹੁਤ ਵੱਡਾ ਦਿਲ ਹੈਗਾ ਇਸ ਰਾਜਾ ਦਾ।
ਐਡਰੈਸ ਆਪਾਂ ਤੁਹਾਨੂੰ ਦੱਸਿਆ ਬਾਈ, ਇੱਕ ਵਾਰੀ ਐਡਰੈਸ ਵੀ ਦੱਸ ਦਿਓ। ਬਾਕੀ ਘਰੇ ਵੀ ਹੋਮ ਡਿਲੀਵਰੀ ਹੋ ਜਾਂਦੀ ਹੈ ਆਲ ਇੰਡੀਆ ਦੇ ਵਿੱਚ, ਤੇ ਜਿਹੜਾ ਬਾਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 4 ਸੰਦ ਨਾਲ ਫ੍ਰੀ ਦਿੱਤੇ ਜਾਣਗੇ।
ਬਿਲਕੁਲ ਜੀ, ਬਿਲਕੁਲ।
ਤੇ ਐਡਰੈਸ ਬਾਈ ਇੱਕ ਵਾਰੀ ਹੋਰ ਦੱਸੋ, ਨੰਬਰ ਵੀ ਆਪਣਾ ਬੋਲ ਦਿਓ।